ਹੈਲੋ, ਹਾਂਜੀ guys, welcome back to my new vlog. I hope ਤੁਸੀਂ ਸਾਰੇ ਘੈਂਟ ਹੋਵੋਗੇ।
ਕੰਧ ਨੂੰ ਨਾ ਲੱਗਣ
ਤੇ ਅੱਜ ਆਪਾਂ ਬਾਈ ਜੀ ਬਿਲਕੁਲ ਘੈਂਟ ਆ ਤੇ ਵਲੌਗ ਹੋ ਚੁੱਕਿਆ ਮਾੜਾ ਜਿਹਾ ਲੇਟ ਆਪਣਾ।
ਮਾੜਾ ਮੂੜਾ ਜਾਣੀ, ਮੇਰੀ ਗੱਲ ਕਰਾਂ, ਮਾੜਾ ਮੂੜਾ ਜਾਣੀ, ਇਹਨੂੰ ਕਿਹਾ ਕਰੋ ਜੀ, ਇਹਨੂੰ ਕਮੈਂਟਾਂ 'ਚ ਦੱਸਿਆ ਕਰੋ ਜਲਦੀ ਬਲੌਗ ਬਣਾਇਆ ਕਰੇ ਇਹ।
ਤੇ ਕੋਈ ਨਹੀਂ ਬਾਈ ਜੀ, ਤੇ ਅੱਜ ਮੌਸਮ ਕਹਿੰਦੇ ਪੂਰਾ ਚਿਲਡ, ਮੀਂਹ ਮੂੰਹ ਫੁੱਲ ਪੈ ਕੇ ਹਟਿਆ ਤੇ ਰੋਜ਼ ਇਹ ਮੌਸਮ ਠੰਡਾ ਹੋ ਜਾਂਦਾ ਏ। ਤੇ ਇੱਧਰ ਚੈੱਕ ਕਰੋ
ਯਾਰ, ਉਹਦੇ ਕੰਧਾਂ ਤੇ ਨਿਸ਼ਾਨ।
ਰਿਆਵਲ। ਤੇ ਆਪਣੀ ਬੈਠੇ ਬੈਠੇ ਦੀ ਸਲਾਹ ਬਣ ਗਈ ਵੀ ਖੇਲੀਏ ਬੈਟ ਬਾਲ, ਪਰ ਮੀਂਹ ਪਿਆ ਹੋਇਆ, ਗਰਾਊਂਡ ਹੋ ਗਿਆ ਗਿੱਲਾ, ਤੇ ਤਾਂ ਕਰਕੇ ਇੱਕ ਸਕੀਮ ਲਾਈ ਆਪਾਂ ਹੁਣ ਵੀ ਕਿਉਂ ਨਾ ਬੋਲ ਤੇ ਬੰਨੀ ਜਾਵੇ ਰੱਸੀ, ਤੇ ਰੱਸੀ ਹੋਊਗੀ ਬੜੀ, ਆਪਾਂ ਉਹਨੂੰ ਮਾਰਾਂਗੇ ਭਗਾ ਕੇ ਤੇ ਬੋਲ ਨਾ ਥੱਲੇ ਜਾਊਗੀ ਤੇ ਨਾ ਕਿਤੇ। ਦੇਖੋ ਬਾਈ ਜੀ, ਟਾਇਰ ਨਾਲ ਪਹਿਲਾਂ ਆਪਾਂ ਬੰਨੀ ਆ ਰੱਸੀ ਤੇ ਹੁਣ ਬੋਲ ਨੂੰ ਬੰਨਾਂਗੇ।
ਲੈ ਬੋਲ ਦੇ।
ਜਦ ਵੱਜਣੀ ਆ ਕਵਰ ਡਰਾਈਵ ਤੇ ਫੁੱਲ ਸ਼ਾਟ।
ਓਏ ਆਹ ਕੀ ਹੋ ਗਿਆ? ਘੈਂਟ ਦੇ ਕੰਮ ਨੇ।
ਘੈਂਟ ਦੇ ਕੰਮ ਘੈਂਟ ਨੇ।
ਹਾਂਜੀ ਏਕਮ।
ਪਹਿਲਾਂ ਉਰੇ ਸਟਾਂਸ ਲਿੱਤਾ ਜਾਵੇਗਾ, ਤਾਂ ਫਿਰ ਉਰੋਂ ਬਾਲ ਐ ਚੁੱਕੀ ਜਾਵੇਗੀ, ਤਾਂ ਫਿਰ ਟਾਇਰ ਨਾਲ ਲੱਗ ਕੇ ਬਾਹਰ ਜਾਵੇਗੀ ਤੇ ਆਪਾਂ ਉਹਨੂੰ
ਏਕਮ ਆ ਜਾ ਕਰਵਾ।
ਐ ਕਰਾਂਗੇ, ਐ ਐ ਐ।
ਲਿਆ।
ਲੈ ਕੇ ਆਓ ਕੈਮਰਾ।
ਉਹ ਡੈਡੀ ਆ, ਇੱਧਰ ਹੀ ਆ ਜਾ।
ਬੋਲਦਾ ਕਾਹਤੇ ਨਹੀਂ, ਬੋਲਦਾ ਕਾਹਤੇ ਨਹੀਂ ਹੁਣ ਬੋਲਦਾ।
ਇੱਧਰ ਆ ਜਾ, ਇੱਧਰ ਆ ਜਾ।
ਆ ਬੰਨੀ ਕਹੂੰ ਕਿਵੇਂ ਬੰਨੀ ਦੀ ਆ?
ਇੱਧਰ ਹੀ ਆ ਜਾ। ਤੇ ਲੋ ਵੀ ਹੁਣ ਆਪਾਂ ਕੈਮਰਾ ਕਰ ਦਈਏ ਸੈੱਟ ਤੇ ਦਿਖਾਉਂਦੇ ਹਾਂ। ਹੁਣ ਆਪਾਂ ਸਟਰਕਚਰ ਕਰਦੇ ਹਾਂ ਆਪਾਂ ਰੈਡੀ ਤੇ ਫਿਰ ਮਿਲਦੇ ਹਾਂ ਤੁਹਾਨੂੰ।
ਇੱਧਰ ਨੂੰ ਵੀ ਭੇਜਣੀ ਮੰਨ ਲਾ।
ਲੋ ਵੀ
ਨਹੀਂ ਲੱਗਦਾ।
ਕੈਮਰਾ ਕਰਤਾ ਆਪਾਂ ਸੈੱਟ ਤੇ ਹੁਣ ਲੱਗੇ ਹੋਏ ਨੇ ਮੁੰਡੇ ਟੇਪ ਲਾਉਣ।
ਤੇ ਪਹਿਲ ਲਵਾਂਗੇ ਮੈਂ। ਪੁੱਗ ਦਾ ਪਗਾੜਾ ਪੁੱਗ ਦਾ
ਪੈਰ ਲਾਉਂਗਾ ਮੈਂ, ਪੈਗ ਲਾਉਂਗਾ ਮੈਂ। ਬਾਈ ਛੋਟਾ ਬੰਦਾ ਪਹਿਲਾਂ ਪੈਗ ਲੈਂਦਾ ਹੁੰਦਾ ਨਾ,
ਜ਼ਰੂਰੀ ਨਹੀਂ ਹੁੰਦਾ ਹੈਗਾ।
ਆ ਜਾਓ ਬਈ।
ਜ਼ਰੂਰੀ ਹੁੰਦਾ ਉਸਤਾਦ।
ਚਲੋ ਜੀ, ਤੇ ਇੱਧਰ ਦਿਖਾ ਦਿਓ ਮਾੜਾ ਜਿਹਾ ਪੁੱਗ ਦਾ ਪਗਾੜਾ।
ਪੁੱਗ ਦਾ ਬਘਾਟਾ ਕਰ ਲਓ।
ਇੱਧਰ ਆਇਓ ਕੈਮਰੇ ਮੂਹਰੇ। ਤੇ
ਪਹਿਲ ਮੇਰੀ।
ਚੱਲ ਦੁੱਗ ਤੇਰੀ ਤਿੱਗ ਮੇਰੀ।
ਲਿਆ ਬਈ।
ਤੇ ਲੋ ਵੀ, ਪਹਿਲ ਆ ਚੁੱਕੀ ਆ ਸਹਿਲ ਵੀਰੇ ਦੀ, ਦੁੱਗ ਆਪਾਂ ਦੇਤੀ ਏਕਮ ਨੂੰ, ਤਿੱਗ ਹੈਗੀ ਆਪਣੀ।
ਤੇ ਦੇ
ਤੇ ਹੁਣ ਦੇਖਦੇ ਆ, ਸ਼ੋਰਟ ਸ਼ੂਟ ਚੈੱਕ ਕਰਦੇ ਆ ਤੇ ਕੈਮਰਾ ਐਕਸ਼ਨ ਲੈਨੇ ਆ। 2 ਮਿੰਟ ਏਕਮ
ਖਣੀਆਂ ਨੇ ਦੋ ਮਿਸ, ਇੱਕ ਮਿਸ ਹੋ ਗਈ।
ਦੋ ਮਿਸ ਆਊਟ ਆ। ਹਾਂ, ਦੋ ਮਿਸ ਆਊਟ।
ਲੈ ਮੈਂ ਕਰਾਵਾਂ।
ਵਨ ਟੇਕ ਵੀ ਆਊਟ ਆ, ਕੈਚ ਆਊਟ ਵੀ ਆ।
ਹਾਂ, ਵਨ।
ਓ ਬਟ
ਨਾ ਨਾ, ਕੰਧ ਨਾਲ ਨੀਗਾ ਬਈ, ਜਿਵੇਂ ਮਰਜ਼ੀ ਮਾਰੀ ਚਲੋ ਜਾਊਗਾ ਨਾ।
ਬਸ ਜਾਣੀ ਨਹੀਂ।
ਓਹੋ, ਨੁਕਸਾਨ। ਪਰ ਆਹੀ ਦਾ ਫਾਇਦਾ ਹਨਾ, ਹਨਾ।
ਹੋਰ ਨਾ, ਇੱਕ ਮਾਈ ਗਿਰ ਜੂਗੀ ਨੀਚੇ, ਗਿਰਤੀ ਉਹਨੇ ਨੀਚੇ।
ਉਹ ਲਿਆ ਹੁਣ ਮੈਂ ਕਰਾਵਾਂ।
ਬਾਬਾ ਜੀ ਮੈਂ ਗਿਆ ਨਾ, ਪਾਪਾ ਨੇ ਮੈਨੂੰ ਘਰੇ ਰੱਖ ਲਿਆ।
ਉਹ ਨਹੀਂ ਰੱਖਦੇ, ਜਾ ਭੱਜ।
ਮੈਂ ਵੀਰੇ ਮੇਰੇ ਪਾਪਾ ਘਰੇ ਵੀ ਨਹੀਂ,
ਓਏ ਤੇਰੇ ਪਾਪਾ ਪਰੇ ਪਰਲੀ ਸਾਈਡ ਨੇ ਤੇਰੇ ਪਾਪਾ ਦਾ।
ਮੇਰੇ ਪਾਪਾ ਨੂੰ ਰੁਕ ਜਾਣਾ।
ਯਾਰ ਪਾਪਾ ਨੇ ਕੀ ਕਹਿੰਦੇ ਤੇਰੇ?
ਰਿੱਕੀ ਵੀਰੇ ਨੂੰ ਕਹਿ ਦੋ।
ਲੈ ਲੋ ਵੀ ਕੰਮ ਸਤਿਆਨਾਸ਼, ਪਹਿਲਾਂ ਹੀ ਸ਼ੁਭ ਅਸ਼ੁਭ ਕੰਮ।
ਕਿੱਥੇ ਆ ਬੋਲ? ਕਿੱਥੇ
ਓਏ ਮੈਨੂੰ ਨਾ ਕਹਿ ਵੀ ਬੋਲ ਚੱਕ।
ਬੋਲ? ਕਿੱਥੇ ਆ ਬੋਲ? ਕਿੱਥੇ?
ਬੋਲ ਹੈਗੀ ਕਿੱਥੇ ਆ
ਮੈਨੂੰ ਬੋਲ ਫੜਾਈ, ਮੈਨੂੰ ਫੜਾਈ।
ਜੀ? ਬੋਲ ਆਪਣੀ ਥੱਲਿਓਂ ਆ ਚੁੱਕੀ ਆ ਤੇ ਹੁਣ ਕਰਦੇ ਆਪਾਂ। ਵੈਸੇ ਆਊਟ ਆ ਇਹ,
ਨਾ ਨਾ, ਮਾਰ ਸਕਦੇ ਆ, ਬੰਨਿਆ ਕਾਹਦੇ ਲਈ ਆ ਫਿਰ?
ਕਿਉਂ ਬਾਹਰ ਗਈ ਆ ਥੱਲੇ?
ਸ਼ੋਟ ਆਪਾਂ ਮਾਰ ਸਕਦੇ ਆ, ਤਾਂ ਹੀ ਤਾਂ ਬੰਨਿਆ ਯਾਰ ਇਹ।
ਐਂ ਥੋੜੀ ਹੁੰਦਾ ਵੀਰੇ।
ਉਹ ਆਈ ਹੁੰਦਾ।
ਚਲੋ ਕਰਦੇ ਆਪਾਂ ਰੀਟੇਕ। ਚਲੋ ਜੀ,
ਮੈਂ ਪਾਉਂਦਾ ਹੁਣ
ਖੜ ਜਾ ਪਹਿਲਾਂ।
ਖੁੱਲੀ ਕਿੱਥੋਂ ਆ?
ਖੁੱਲੀ। ਉਹ ਮੈਂ ਜਦ ਖਿੱਚਣ ਲੱਗਿਆ,
ਉਹ ਟੈਟ ਟੈਟ ਲਵੇਟੋ ਵੀਰੇ,
ਓਏ ਉਹ ਦੇਖੋ, ਪਤੰਗ ਵਾਂਗ ਖਿੱਚਣ ਲੱਗ ਗਏ ਉਹਨੂੰ।
ਉਹ ਟੈਟ ਲਵੇਟੋ।
ਉਹ ਐ ਇਹਨੇ ਖਿੱਚੀ ਐ ਕਰਕੇ ਘਸਾੜ ਕੇ।
ਤੇ ਬਲੌਗ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ। ਵਧੀਆ ਲੱਗੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਬੈਲ ਆਈਕਨ ਨੂੰ ਜਰੂਰ ਦਬਾ ਲਿਓ ਤਾਂ ਜੋ ਵਲੌਗ ਘੈਂਟ ਘੈਂਟ ਤੁਹਾਡੇ ਕੋਲ ਪਹਿਲਾਂ ਆ ਸਕਣ।
ਲੈ ਲਾ ਮੈਨੂੰ ਟੇਪ।
ਟੈਟ ਜੀ ਲਵੇਟੀ ਮਿੱਤਰਾ।
ਚੱਲ
ਤੇ ਯਾਰ ਬਲੌਗ ਆਪਣਾ ਹੋ ਗਿਆ ਸੀਗਾ ਲੇਟ, ਇਸ ਕਰਕੇ ਸੋਰੀ। ਟੈਟ ਜੀ ਲਵੇਟ ਲਈ।
ਮੈਂ ਲੋ
ਓਏ ਡਾਕਟਰ ਟੇਪ ਆ ਯਾਰ ਇਹ,
ਚੱਲ ਲਵੇਟ ਬ్రో, ਲਵੇਟ ਬ్రో।
ਉਹ ਜਿਹੜੀ ਸੈਲੋ ਟੇਪ ਹੁੰਦੀ ਆ ਉਹ ਲਪੇਟਦੀ ਹੁੰਦੀ ਆ ਵਧੀਆ ਵਾਲੀ। ਆਪਾਂ ਕਾਲੀ ਟੇਪ ਤੁਹਾਨੂੰ ਕਿਹਾ ਸੀ ਨਾ, ਕਾਲੀ ਟੇਪ ਲਿਆਓ।
ਕਿੱਥੇ ਲਿਆ?
ਨੀਚੇ ਪਈ ਸੀਗੀ ਕਾਲੀ ਟੇਪ।
ਕਿੱਥੇ ਹੈ ਨਹੀਂ ਸੀ ਮੰਮੀ ਕਹਿੰਦੀ।
ਹੈਗੀ ਸੀਗੀ,
ਚਲੋ ਕੋਈ ਨਹੀਂ।
ਮੈਨੂੰ ਪਤਾ ਨਹੀਂ ਕਿੱਥੇ ਪਈ।
ਤੇ ਅੱਜ ਹਨੇਰਾ ਵੀ ਹੋ ਚੁੱਕਿਆ, ਆਪਾਂ ਲੇਟ ਲੱਗੇ ਆ।
ਆਹ ਦੇਖੋ ਕਿੰਨੀ ਸੋਹਣੀ ਹਰਿਆਲੀ ਆ, ਓਏ ਹੋਏ। ਐ ਜਿਹੇ ਮੌਸਮ 'ਚ ਤਾਂ ਨਾ ਬਹੁਤ ਵਧੀਆ ਫੀਲ ਜੀ ਆਉਂਦੀ ਹੈ ਕਮ। ਓਏ ਨੰਨੇ,
ਹਾਂ।
ਆਪਾਂ ਇੱਕ ਟਰਾਈ ਕਰਨ ਸੋਚਦੇ ਆ ਆਪਾਂ ਕੁਛ ਵੀ ਆਪਾਂ ਯਾਰ ਕੈਂਪਿੰਗ ਕਰੀਏ ਐਤਵਾਰ ਵਾਲੇ ਦਿਨ।
ਕਿੱਥੇ?
ਕਿਤੇ ਜਾ ਕੇ ਆਪਾਂ ਹਨਾ ਕੁਛ ਬਣਾਈਏ। ਤੇ ਬਾਈ ਜੀ, ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਕੈਂਪਿੰਗ ਕਰੀਏ ਤਾਂ ਸਾਨੂੰ ਕਮੈਂਟ ਕਰਿਓ ਇਸ ਬਲੌਗ ਤੇ, ਤੇ 100 ਲਾਈਕ ਟਾਰਗੇਟ, ਤੇ ਫਿਰ ਆਪਾਂ ਕਰਾਂਗੇ ਕੈਂਪਿੰਗ ਵੀਡੀਓ।
ਯਾਰ ਤੂੰ ਫੋਨ ਰੱਖ।
ਓ ਯਾਰ, ਇੱਕ ਕੱਟ ਮਾਰੂੰਗਾ ਉਂਟੀ ਨਾ।
ਤੇ ਬਾਈ ਜੀ, ਆਪਣਾ ਕੈਂਪਿੰਗ ਵਾਲੀ ਵੀਡੀਓ ਤੇ ਪ੍ਰੋਸੈਸ ਆ ਜਿਹੜਾ ਉਹ ਚੱਲ ਰਿਹਾ ਏ, ਤੇ ਉਹ ਕਿਉਂਕਿ ਵੀਡੀਓ ਤੁਹਾਨੂੰ ਪਤਾ ਹੁਣ ਮਿਹਨਤ ਪੂਰੀ ਲੱਗਦੀ ਆ ਵੀਡੀਓ ਬਣਾਉਣ ਤੇ ਵੀ, ਤੇ ਫਿਰ ਐਡੀਟਿੰਗ ਕਰਨੀ ਹੁੰਦੀ ਆ, ਤੇ 2-3 ਦਿਨ ਐਸੀ ਵੀਡੀਓ ਨੂੰ ਹਨਾ ਲੱਗ ਜਾਂਦੇ ਆ। ਤੇ ਕੰਮ ਮਤਲਬ ਕਿ ਚੱਲ ਰਿਹਾ ਵਲੋਗਿੰਗ ਦਾ, ਤੇ ਉਹ ਵਲੋਗ ਦਾ, ਉਹ ਵੀਡੀਓ ਦਾ, ਉਹ ਜਿਹੜਾ ਪ੍ਰੋਸੈਸ ਆਪਾਂ ਬਣਾ ਰਹੇ ਆ, ਤੇ ਟਾਈਮ ਲੱਗੂਗਾ। ਤੇ ਵਲੋਗ ਬਸ ਹੁਣ ਰੈਗੂਲਰ ਹੀ ਵਲੋਗ ਆਉਣਗੇ, ਤੇ ਹੁਣ ਛੁੱਟੀਆਂ ਵੀ ਹੋ ਜਾਣੀਆਂ ਨੇ, ਤੇ ਫਿਰ ਆਪਾਂ ਵਲੋਗ ਕੱਢਿਆ ਕਰਾਂਗੇ ਹੁਣ। ਤੇ
ਇੱਧਰ ਦੇਖੋ, ਇੱਕ ਮਿਸ ਕਰਤੀ ਮੈਂ।
ਲੱਗ ਗਏ ਮੁੰਡੇ, ਤੇ ਹੁਣ ਫਿਰ ਤੁਹਾਨੂੰ ਦਿਖਾਉਂਦੇ ਆਪਾਂ।
ਉਧਰ ਦੇਖੋ।
ਲੈ ਕੇ ਮੈਂ ਆਊਟ ਕਰਾਂ ਯਾਰ।
ਉਹ ਯਾਰ ਰਹਿਣ ਦੇ।
ਏਕਮ, ਤੈਨੂੰ ਘਰ ਪੇ ਬੁਲਾਇਆ ਹੈ ਬੇਬੀ।
ਓਏ, ਇੱਕ ਮਿਸ ਸੀਗੀ।
ਹਾਂ, ਇੱਕ ਮੈਂ ਸੋਚ ਤੇਰੀ ਬੈਟਿੰਗ ਤਾਂ ਕੱਲ ਨਹੀਂ ਆਊਗੀ ਮੈਨੂੰ ਲੱਗਦਾ।
ਆਈ ਨਹੀਂ ਹੁੰਦੀ ਬੈਟਿੰਗ ਕੱਲ ਨੂੰ।
ਡੇ 2 ਤੇ ਆਊਗੀ ਤੇਰੀ ਬੈਟਿੰਗ।
ਇਹ ਕਿਹੜਾ ਟੈਸਟ ਮੈਚ ਆ ਬਾਬੂ? ਦੋ ਮਿਸ ਓਏ।
ਕਿੱਥੇ ਹੈਗੀ ਆ ਬੋਲ ਇਹਦੇ ਨਾਲ?
ਹਾਂ ਹਾਂ
ਰੱਸੀ ਦੇ ਨਾਲ ਹੀ ਆ।
ਹਾਂ, ਦੇਖੋ ਕੀ ਹੋ ਗਿਆ।
ਹਾਂ ਡੈਡੀ, ਜਾ ਆ।
ਮੈਂ ਜਾਇਆ ਆ।
ਫੇਰ ਤਮਾਮ ਹੋ ਗਿਆ।
ਯਾਰ, ਆਪਾਂ ਕੱਲ ਨੂੰ ਨਾ ਟੇਪ ਦੂਈ ਲਿਆ ਕੇ ਇਹਦੇ ਤੇ ਫਿਰ ਵਰਕ ਕਰਾਂਗੇ।
ਫੋਨ ਲਾ ਲਓ ਫਿਰ ਤੁਸੀਂ।
ਹੁਣ ਇਹਨੂੰ ਇਹ ਜੋੜਦੇ ਰਹਿਣ ਦੇ, ਉਹ ਖਰਾਬ ਨਾ ਕਰੀਓ, ਰਹਿਣ ਦੇ। ਇਹ ਚਾਹੀਦੀ ਹੈ, ਇਹ ਤਾਂ ਜ਼ਰੂਰੀ ਕੰਮ ਤੇ ਆ।
ਉਹ ਕਾਲੀ ਟੇਪ ਪਈ ਆ ਥੱਲੇ।
ਤੂੰ ਲੈ ਕੇ ਆ।
ਹੁਣ ਹਨੇਰਾ ਹੋ ਗਿਆ, ਹੁਣ ਆਪਾਂ ਇੰਨੇ ਦੂਏ ਲੋਟੇ ਖੇਡ ਲਈਏ।
ਨਹੀਂ।
ਹਾਂ।
ਖੇਲਾਂਗੇ।
ਇਹ ਤੇ ਗੱਠ ਮਾਰ ਲਾ ਜਾਂ ਤਾਂ।
ਚਲੋ ਤੁਹਾਨੂੰ ਦਿਖਾਉਂਦੇ ਆ ਬਾਕੀ ਦਾ ਫਿਰ।
ਚੱਲ ਮੁੰਡਿਆ ਖੇਲ।
ਲਿਆ ਵੀ।
ਹੁਣ ਪੱਕਾ ਪੈਂਚਰ ਲਾਇਆ, ਲੇਲੂ ਪੈਂਚਰ।
ਲੈ ਫਿਰ ਮੰਗਦੇ ਨਾ ਮੱਤ ਮੇਰੇ ਵੇੜੇ ਵੀਰੇ ਹੱਕ।
ਬਿਲਡਿੰਗ ਤੇ ਕੱਢ ਦੇ
ਖੜਾ ਬ్రో, ਇਹਨੂੰ ਖੜਾ।
ਆ ਬੰਨ ਦੇ ਓਏ।
ਚਲੋ ਛੱਡੋ।
ਗਿੰਬਲ ਇਹ ਮੈਂ ਬੰਨ ਦੇ।
ਕਿਆ?
ਓਹੋ।
ਕੱਲ ਨੂੰ ਆਪਾਂ ਵਲੋਗ ਪਾ ਦੇਣਾ।
ਚਲੋ ਤੂੰ ਚਲਾ ਤਾਂ ਸਹੀ, ਤੂੰ ਕੰਮ ਓਕੇ ਕਰ।
ਤੂੰ ਤੇਰੇ ਨਾ ਵੱਜੇ।
ਕੋਈ ਨਾ ਵੱਜਦੀ ਆ, ਮੇਰੇ ਮੂਵੀ ਵੱਜਦੀ ਆ।
ਕੋਈ ਨੀ। ਤੇ ਹੁਣ ਮੌਸਮ
ਬਸ ਇੱਕ ਘੱਟ ਬੰਨ ਦੇ।
ਰੁਕ ਜਾਓ।
ਆ
ਲੱਗ ਲੱਗ ਲਾਈਟ ਲਾ ਦੇ।
ਲੰਨੇ ਬਿਲਡਿੰਗ ਤੇ ਖੜ ਆ ਲੈ, ਇਹ ਆਉੜਾ ਆ ਨਾ ਆਉੜਾ ਹੈ।
ਯਾਰ ਆ ਰੋਂਦੀ ਆ
ਆ ਲੈ ਆ ਲੈ।
ਮੇਰੇ ਰੱਸੀ ਵਿੱਚ ਰੱਸੀ ਹੁੰਦੀ ਆ। ਚੀਟਿੰਗ ਬ్రో।
ਆਓ ਜਾ ਹੋਈ ਇਹਦੀ।
ਸਿੰਗਰ ਆ ਗਏ ਆਪਣੇ ਸਾਹਮਣੇ ਤੇ ਇੱਧਰ ਵਿਰਾਟ ਕੋਹਲੀ ਖੜੇ ਨੇਗੇ। ਅੱਜ ਉਰੇ ਵੱਜੀਆ ਬਾਲ, ਸੇਕ ਨਿਕਲਦਾ ਸੀ।
ਚੱਲ ਵਨ ਮੈਸਾ।
ਬਾਈ ਇਹ ਬਾਂਹ ਘੁਮਾ ਕੇ ਲਾਉਂਦਾ, ਅੰਡਰ ਹੈਂਡ ਕਰਾਓ ਬਾਈ, ਐਡਾ ਬੜਾ ਟੇਢਾ ਗਰਾਊਂਡ ਆ ਇਹ।
ਲੈ ਤੁਸੀਂ ਮਾਰਦੇ ਸੀ ਵੱਟਾ ਰੱਖ ਰੱਖ ਕੇ।
ਨਾ ਵੀਰੇ।
ਆ ਇੱਕ ਮੈਸਾ
ਇੱਕ ਮੈਸ ਮੇਰੀ ਵੀ ਆਈ ਹੋਈ ਸੀ।
ਅਰੇ ਵਾਈਡ ਆ ਯਾਰ,
ਇਹਦੀ ਵੀ ਆਇਆ।
ਨਾ ਨਾ ਵੀਰੇ, ਮੇਰੀ ਵਾਰ ਨੂੰ ਨਹੀਂ ਸੀ ਦਿੱਤੀ।
ਵਾਈਟ ਬਾਲ ਆ ਯਾਰ, ਵਾਈਟ ਬਾਲ ਆ ਵੀਰੇ, ਵਾਈਟ ਬਾਲ ਆ।
ਚਲੋ ਚਲੋ, ਇੱਕ ਮਿਸ ਹੋ ਗਈ। One tip out. Yo
ਹੁਣ ਤੁਹਾਡੇ ਭਾਈ ਦੀ ਵਾਰੀ।
ਕੈਚ, ਯੇ
ਕੈਚ ਛੋਟਾ।
ਓਏ ਦੋ ਮਿੱਸਾਂ ਨੇ ਕਹਿ ਤਾ ਕਿ
ਕੈਚ। ਚੱਲ ਚੱਲ
ਉਹ ਕੈਚ ਮੈਂ ਕਿਹਾ,
ਉਹ ਮੇਰੀ ਗੱਲ ਸੁਣ।
ਓਏ, ਇਹਦਾ ਰੂਲ।
ਉਹ ਚੱਲ ਯਾਰ, ਨਾ ਨਾ, ਉਹ ਨਾ ਨਾ ਵੀਰੇ, ਚਲੋ।
ਓਏ ਨਾ ਨਾ, ਓਏ ਹੋਟ ਆਊਟ ਲੈ ਫੜਾ ਕੈਚ।
ਉਹ ਨਾ ਨਾ, ਬੋਲੋ ਬੋਲ ਕਰਾਓ। ਉਹ ਨਾ ਨਾ ਵੀਰੇ,
ਉਹ ਨਹੀਂ ਨਹੀਂ, ਫਿਰ ਮੈਂ ਨਹੀਂ ਖੇਡਦਾ।
ਕਿਹੜਾ ਗਿਆ ਉਹ ਦੇਖ ਲਓ।
ਮੈਂ ਚਲੀ
ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ ਵੀਰੇ, ਬਲੌਗ ਚੱਲਦਾ, ਤੁਸੀਂ ਮੈਨੂੰ ਆਏਂ ਨਹੀਂ ਦੱਸਿਆ ਵੀ ਕੈਚ ਆਊਟ ਆ।
ਚੱਲ ਆਇਆ ਬਾਈ।
ਚਲੋ
ਓਏ ਇਹ ਤਾਂ ਰੂਲ
ਤੁਸੀਂ ਸ਼ੁਰੂ
ਚਲੋ, ਰੋਟੀ ਪਾ ਕੇ
ਹੁੰਦਾ ਹੀ ਆ, ਇਹ ਤਾਂ ਰੂਲ ਹੁੰਦਾ ਹੀ ਆ
ਤੋਂ ਦੇਖਿਆ, ਮੈਂ ਕਿਹਾ ਕੈਚ ਵੀ ਆਊਟ ਆ, ਵਨ ਟਿਪ ਆਊਟ ਆ ਤੇ ਦੋ ਮਿਸ ਆਊਟ ਆ, ਕਿਹਾ ਨਾ? ਪੁੱਛ ਲਓ ਬਾਈ ਯਾਰ, ਰੌਂਦੀ ਬੰਦਾ ਯਾਰ।
ਯਾਰ। ਕੈਚ ਤਾਂ ਹੁੰਦਾ ਹੀ ਆ, ਇਹ ਤਾਂ ਰੋਂਦੀ ਆ।
ਨਾ ਨਾ, ਚਲੋ ਚਲੋ ਵੀਰੇ,
ਚੱਲ ਠੀਕ ਆ ਯਾਰ, ਆਪਾਂ ਮਿੰਟ 'ਚ ਆਊਟ ਕਰ ਦੇਣਾ ਇਹ ਫੇਰ। ਰੋਂਦੀ ਆ ਇਹ ਤੇਰੀ, ਬੰਦੇ ਵਾਲੀ ਗੱਲ ਨਹੀਂ ਹੈਗੀ।
ਚੱਲ ਚੱਲ।
ਰੱਸੀ ਛੱਡ ਓਏ ਕੰਮ।
ਯਾਰ ਰੱਸੀ ਆ ਗਈ ਸੀ ਬਾਅਦ।
ਅਸੀਂ ਉੱਪਰ ਹੀ ਚਲੇ ਗਏ। ਚਲੋ।
ਹਾਂ, ਇੱਕ ਮਿੰਟ।
ਵਨ ਵੇ।
ਬ్రో।
ਬਾਈ, ਵਨ ਮਿਸ।
ਉਵੇਂ ਕੈਚ ਮੰਨ ਲੈਂਦਾ, ਫਾਇਦਾ ਸੀ ਤੇਰਾ।
ਮਿਸ।
ਹੁਣ ਰੋਂਡੀ ਮਿੱਟ ਗਈ। ਓ ਇੱਕ ਮਿੰਟ ਤਾਂ ਹੋ ਗਈ। ਤੂੰ ਕਰਾਏਗਾ? ਉਹ ਹੁਣ ਅੱਗੇ ਐਵੇਂ ਨਾ ਖਿੱਚ, ਐਵੇਂ ਨਾ ਖਿੱਚੇਗਾ। ਹਾਏ, ਲੱਗ ਗਈ, ਟੱਚ ਹੋ ਗਈ।
ਕੀ ਕਰਦੀ ਪਈ ਆ ਇਹ? ਕੀ ਕਰਦੀ ਪਈ ਆ?
ਚੱਲ ਕੋਈ ਨਾ, ਹੁਣ ਤਾਂ ਨਹੀਂ ਹੋ ਗਿਆ, ਹੁਣ ਆਪਾਂ ਬਸ ਕਰ ਦੇਣਾ। ਧਿਆਨ ਨਾਲ।
ਓ ਯਾਰ, ਆਊਟ ਆ।
ਇਹ ਆਊਟ ਆ।
ਉਹ ਟੱਚ ਆ।
ਉਹ ਰੱਸੀ ਲੱਗੀ ਆ। ਉਹ ਨਾ ਨਾ, ਉਹ ਚੱਲ।
ਆ ਰਿਵਿਊ ਲੈ ਲਓ ਵੀਰੇ।
ਨਾ ਨਾ।
ਰਿਵਿਊ ਲੈ ਯਾਰ, ਰਿਵਿਊ ਲੈ।
ਲੈ ਰਿਵਿਊ ਲੈ, ਰਿਵਿਊ ਲੈ ਵੀਰੇ, ਰਿਵਿਊ ਲੈ।
ਆਊਟ।
ਆਊਟ ਆ ਰਹੀ ਨੇ।
ਆ ਵੇ, ਆਏ ਰਸ ਆ।
ਓ ਯਾਰ, ਰੱਸੀ ਲੱਗੀ ਆ ਬੈਟ ਨੂੰ।
ਓ ਮਾਂ ਕਸਮ।
ਓਏ, ਉਹ ਪਹਿਲਾਂ ਵੀ ਬਾਈ ਤਾਂ ਰੋਂਡੀ ਮਿੱਟੀ ਆ।
ਉਹ ਨਹੀਂ ਸਾਹਿਲ, ਮੰਨਿਆ ਕਰ।
ਲੈ।
ਓਏ, ਮੈਂ ਰਿਵਿਊ ਲੈਣਾ। ਖਾਓ ਮਾਂ ਕਸਮ।
ਹਾਂ ਲੈ, सभी कुछ रुकता है, रुक जा, बकचोदी नहीं रुकनी चाहिए।
ਚ ਬਸ ਯਾਰ, ਫਿਰ ਹੁਣ ਹਨੇਰਾ ਹੋ ਗਿਆ।
ਬੋਲ ਖੜਾ ਦੇ।
ਆਊਟ ਆ ਤਾਂ ਆਊਟ ਆ।
ਬੋਲਾਂ ਖੜਾ।
ਹੁਣ ਆਪਾਂ ਹੋ ਚੁੱਕੇ ਆਊਟ।
ਬਸ ਹੁਣ ਕੱਲ ਨੂੰ ਖੇਡਾਂਗੇ।
ਮੈਂ ਇਹਨਾਂ ਨੂੰ ਕਰਕੇ ਦਿਖਾਉਣਾ, ਇੱਕ ਚੀਜ਼ ਕਰਕੇ ਦਿਖਾਵਾਂ। ਬੋਲ ਕਰਾ, ਚੱਜ ਦੀ ਕਰਾਈ ਤੇ ਬੇਇੱਜ਼ਤੀ ਕਰਾਉਣ ਮੈਂ ਇਹਨਾਂ ਸਾਹਮਣੇ, ਮੇਰੀ ਜਵਾਕਾਂ ਸਾਹਮਣੇ ਜਾਂ ਬੱਚਿਆਂ ਸਾਹਮਣੇ। ਚੱਜ ਨਾ ਕਰਾਈ ਥੋੜ੍ਹੀ ਕਰਾ। ਆਈ।
ਆਊਟ, LBW।
ਤੂੰ ਚੱਜ ਦੀ ਬੋਲ ਕਰਾ, ਇੱਧਰ ਸਾਹਮਣੇ।
ਯਾਰ, ਬਾਂਹ ਰਗੜੀ ਗਈ ਮੇਰੀ। ਚੱਲ ਰਹਿਣ ਦੇ ਬਸ।
ਵਨ ਬਾਲ।
ਬੇਇੱਜ਼ਤੀ ਕਰਾ ਰਹੇ ਹੁਣ ਤਾਂ।
ਹਾਂ, ਇਹਨਾਂ ਨੇ ਮਾਰਿਆ ਹੈ ਨਾ ਬਈ।
ਹੁਣ ਮੈਂ ਤੂੰ ਹੁਣ ਫਿਰ ਉਹੀ ਭਰੀ ਜਾਣਾ ਡੰਡਰ ਮੈਂ ਕੌਣ ਸਿੱਧਾ।
ਹਾਂ, ਪੈ ਗਿਆ ਨਿਸ਼ਾਨ ਇੱਧਰ।
ਮਿੱਤਰਾਂ ਨੂੰ ਕਰਕੇ ਧੋਖਾ ਦੇ ਗਈ। ਚੱਲ ਓਏ।
ਓਏ, ਤੂੰ ਕੋਠਾ ਨਾ ਤੋੜਦੀ ਸਾਡਾ। ਚੱਲ ਬਸ ਓਏ, ਹਨੇਰਾ ਹੋ ਗਿਆ ਹੁਣ।
ਮੈਂ ਤੁਹਾਡੀ ਜਦੀ ਮੰਨ ਲਈ।
ਤੂੰ ਬੇਇੱਜ਼ਤੀ ਕਰਾ ਦੀ ਸਾਡੀ ਏਕਮ।
ਹੁਣ ਦੇਖੋ।
ਤੂੰ ਸਾਨੂੰ ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ।
ਤੁਹਾਨੂੰ ਛੱਕਾ ਮਾਰ ਕੇ ਦਿਖਾਉਣਾ, ਤੁਸੀਂ ਬੋਲ ਕਰਾ।
ਤੂੰ ਸਾਨੂੰ ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਏਕਮ।
ਲੈ, ਸ਼ਰਤ ਲਾ ਫਿਰ ਮੇਰੇ ਨਾਲ, ਸ਼ਰਤ ਲਾ।
ਛੱਕਾ ਵੱਜੂਗਾ, ਬਾਹਰ ਜਾਊਗੀ ਬੋਲ।
ਜੇ ਨਾ ਲੱਗੀ ਕੀ ਕਰੇਗਾ ਬਲੌਗ ਦੇ ਵਿੱਚ?
ਫਿਰ ਮੈਂ ਆਪਣੀ ਆਹ
ਉਹ ਨਹੀਂ ਓਏ, ਉਹ ਨਹੀਂ।
ਮੇਰੀ ਗੱਲ ਸੁਣ ਬਾਈ, ਦੇਖ ਕੈਮਰਾਮੈਨ ਜਿਹੜਾ ਪਿੱਛੇ ਆ, ਤੇ ਜੇ ਤਾਂ ਇਹਨੇ ਲੱਗਦਾ ਛੱਕਾ ਤਾਂ ਮੈਨੂੰ ਕੁਛ ਕਰਨਾ ਪੈਣਾ ਚੈਲੰਜ, ਜੇ ਤਾਂ ਨਾ ਲੱਗਿਆ ਛੱਕਾ ਤਾਂ ਇਹਨੂੰ ਕਰਨਾ ਪੈਣਾ। ਦਵੋ ਚੈਲੰਜ।
ਲਓ, ਹਿੱਟ ਕਰਕੇ ਦਿਖਾਊਂਗਾ ਮੈਨੂੰ।
ਉਹ ਉੱਥੇ ਮਾਰਨੀ ਚਾਹੀਦੀ ਆ ਬਾਲ।
ਚੱਲ ਠੀਕ ਆ।
ਕਰਨਾ ਕੀ ਆ ਫਿਰ, ਚੈਲੰਜ ਦੱਸੋ ਏ।
ਇਹ ਸੋਚਣ ਦੋ ਪਹਿਲਾਂ। ਚਲੋ ਆਪਾਂ ਪਹਿਲਾਂ ਸੋਚਦੇ ਹਾਂ।
ਆ ਜਾ ਇੱਥੇ। ਤੇ ਲੋ ਜੀ, ਹੁਣ ਆਪਾਂ ਚੈਲੰਜ ਸੋਚ ਲਿਆ ਤੇ ਚੈਲੰਜ ਹੋਊਗਾ ਇਹ। ਤੇ ਜੇ ਤਾਂ ਇਹਨੇ ਬੈਟ ਤੇ ਹਿੱਟ ਕਰਤੀ ਬੋਲ। ਏਕਮ ਚਲੇ ਗਿਆ ਘਰ ਨੂੰ, ਉਹ ਪੈ ਚੁੱਕੀ ਸੀਗੇ ਘਰੋਂ ਹਾਕ। ਤੇ ਜਵਾਕਾਂ ਨੂੰ ਡਰ ਹੁੰਦਾ ਹੀ ਆ ਪੇਰੈਂਟਸ ਦਾ, ਤੇ ਮੈਨੂੰ ਵੀ ਹੈਗਾ ਹੀ ਆ। ਤੇ ਹੁਣ ਸਾਨੂੰ ਵੀ ਹਾਕ ਪੈਣੇ ਵਾਲੀ ਆ। ਤੇ ਸਵੇਰ ਹੁਣ ਕਹੇ ਮੀਂਹ ਪੈ ਕੇ ਹਟਿਆ ਸੀਗਾ ਤੇ ਲਟਰਮ ਫਟਰਮ। ਅੱਜ ਹੁਣ ਫਿਰ ਗਰਮੀ ਵੀ ਹੋ ਚੁੱਕੀ ਆ ਤੇ ਬਹੁਤ ਬੁਰਾ ਹਾਲ ਆ ਗਰਮੀ ਦਾ। ਤੇ ਆਹ ਦੇਖੋ ਮੁੜਕਾ ਆਇਆ ਹੋਇਆ ਮੁੜਕਾ। ਤੇ ਹੁਣ ਅੱਜ ਆਪਾਂ ਇੱਥੇ ਹੀ ਪਾਣਾ ਜੋ ਵੀ ਆ ਚਲੋ। ਤੇ ਹੈਲੋ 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 ਗਾਇਜ਼, ਹਾਂ ਤੇ ਚਲੋ ਜੀ, ਇਹ ਸੀਗਾ ਆਪਣਾ ਐਂਟਰਟੇਨਮੈਂਟ ਵਲੋਗਿੰਗ। ਤੇ ਜੇ ਤੁਹਾਨੂੰ ਵਲੋਗ ਵਧੀਆ ਲੱਗਿਆ ਤਾਂ ਵਲੋਗ ਨੂੰ ਕਰ ਦਿਓ ਲਾਈਕ ਤੇ ਵੀਡੀਓ ਨੂੰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਇਦਾਂ ਦੇ ਘੈਂਟ ਘੈਂਟ ਵਲੋਗ ਦੇਖਣ ਦੇ ਲਈ। ਤੇ ਜਿਹੜਾ ਆਪਾਂ ਚੈਨਲ ਲਾਉਣਾ ਸੀਗਾ 24 ਆਵਰਸ ਗੱਲ ਮੰਨੂਗਾ, ਉਹ ਲਾਵਾਂਗੇ ਆਪਾਂ ਫਿਰ ਕਿਸੇ ਦਿਨ। ਤੇ ਆਪਾਂ A to Z ਅੱਖਰ ਤੋਂ ਵੀ ਲਾਵਾਂਗੇ ਇੱਕ ਚੈਲੰਜ, ਤੇ A ਤੋਂ ਜਿਹੜੇ Z ਦੇ ਵਿਚਾਲੇ ਵਿਚਾਲੇ ਅੱਖਰ ਨੇ ਉਹਨਾਂ ਤੋਂ ਆਪਾਂ ਖਾਵਾਂਗੇ ਚੀਜ਼ਾਂ, ਹਨਾ। ਤੇ ਬਹੁਤ ਹੀ ਘੈਂਟ ਵਲੋਗ ਹੋਊਗਾ ਉਹ ਵੀ। ਤੇ ਬਾਈ ਚੈਨਲ ਨੂੰ ਵਲੋਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਬਾਈ ਕਾਹਲੀ ਕਾਹਲੀ ਕਰਕੇ, ਗਰਮੀ ਕਰਕੇ ਬਹੁਤ ਹੀ ਮੁੜਕਾ ਆਇਆ ਹੋਇਆ ਤੇ ਭੁੱਲ ਜਾਂਦੇ ਆ ਹੁਣ। ਤੇ ਬਾਈ ਜੀ, ਇਸ ਵਲੋਗ ਨੂੰ ਕਰਦੇ ਆਪਾਂ ਇੱਥੇ ਐਂਡ। I hope ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਿਆ। ਵਧੀਆ ਲੱਗਿਆ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਮਿਲਦੇ ਆ ਫਿਰ ਕਿਸੇ ਨੈਕਸਟ ਵਲੋਗ ਦੇ ਵਿੱਚ। ਟਿਲ ਐਂਡ the take care, ਰੱਬ ਰਾਖਾ, ਰਾਜੀ ਖੁਸ਼ੀ ਰਹੋ। ਹਾਂ ਹਾਂ।